ਲੈ ਭਾਬੀ, ਇਹ ਤਾਂ ਤੇਰਾ ਹੋ ਗਿਆ ਕੂਲਰ ਲੋਟ। ਆ ਮੋਟਰ ਮੱਚੀ ਹੋਈ ਆ ਪਾਣੀ ਵਾਲੀ, ਇਹ ਫੇਰ ਪਾ ਕੇ ਜਾਊਂਗਾ, ਠੀਕ ਆ?
ਤੇ ਹੁਣ ਪਾ ਹੀ ਜਾਣੀ ਸੀ।
ਲੈ ਮੋਟਰ ਕਿਹੜਾ ਹੁਣ ਮੈਂ ਝੋਲੇ 'ਚ ਲੈ ਕੇ ਫਿਰਦਾਗਾ।
ਫਿਰ ਇਹਨੂੰ ਟਾਈਮ ਨਾਲ ਪਾ ਜੀ ਭਰਾਵਾ, ਇਹਦੇ ਬਿਨਾਂ ਤਾਂ ਸਾਨੂੰ ਮਿੰਟ ਨਹੀਂ ਸਰਦਾ ਹੈਗਾ।
ਚੱਲ ਕੋਈ ਨਾ ਭਾਬੀ, ਪਾ ਜਾਊਂਗਾ ਮੈਂ। ਹੈਂ, ਗਰਮੀ ਬੜੀ ਹੋ ਰਹੀ ਹੈਗੀ। ਉਹਦਾ ਠੰਡਾ ਪਾਣੀ ਵੀ ਨਹੀਂ ਪਿਲਾਇਆ ਗਿਆ ਮੈਨੂੰ, ਗਰਮ ਜਿਹਾ ਲਿਆ ਕੇ ਦਿੱਤਾ।
ਪਾਣੀ ਮੈਂ ਬੈਠ, ਮੈਂ ਤੈਨੂੰ ਠੰਡਾ ਪਿਆ ਦਿੰਦੀ ਪਾਣੀ।
ਚੱਲ ਕੋਈ ਨਾ, ਜਦੋਂ ਮੈਂ ਫੇਰ ਕਦੇ ਆਇਆ ਨਾ, ਚਾਹ ਪੀ ਕੇ ਜਾਊਂਗਾ ਤੇਰੇ ਹੱਥ ਦੀ।
ਜ਼ਰੂਰ ਪਿਆਵਾਂਗੇ ਤੈਨੂੰ ਚਾਹ ਦਾ, ਚਾਹ ਦੀ ਵੀ ਕੋਈ ਵੱਡੀ ਗੱਲ ਆ।
ਹੈਂ, ਮੈਂ ਤਾਂ ਕਈਆਂ ਤੋਂ ਸੁਣਿਆ, ਕਹਿੰਦੇ ਤੂੰ ਚਾਏ ਬੜੀ ਸਵਾਦ ਬਣਾਉਣੀ ਆ।
ਲੈ ਐ ਮੈਂ ਸਾਰੇ ਪਿੰਡ ਨੂੰ ਚਾਹ ਪਿਆਉਣੀ ਆ।
ਉਹ ਨਹੀਂ ਨਹੀਂ, ਫਿਰ ਵੀ ਜਿਹੜਾ ਕੋਈ ਪੀ ਕੇ ਜਾਂਦਾ ਹੋਊਗਾ, ਤਾਰੀਫਾਂ ਦੇ ਪੁਲ ਬਣਦਾ ਹੈਗਾ ਤੇਰੇ।
ਹੂੰ, ਚਾਹ ਤਾਂ ਫਿਰ ਮੈਂ ਹੀ ਬਣਾਉਣੀ ਆ।
ਹੋਰ। ਚਲੋ ਵਧੀਆ। ਅਹ ਵੈਸੇ ਤੁਸੀਂ ਤਾਂ ਊਈਂ ਗਰਮੀ 'ਚ ਮਰੀ ਜਾਂਦੀ ਆ ਭਾਬੀ, ਦੇਖ ਤੇਰਾ ਰੰਗ ਵੀ ਪਹਿਲਾਂ ਨਾਲੋਂ ਕਾਲਾ ਹੋ ਗਿਆ।
ਤੇ ਹੋਰ ਕੀ ਕਰਾਂ ਫਿਰ ਮੈਂ?
ਤੂੰ ਘਰ ਵਾਲੇ ਨੂੰ ਕਹਿ ਕੇ ਏਸੀ ਲਵਾ ਲਾ ਤਾਂ।
ਉਹ ਉਹ ਏਸੀ ਲਵਾ ਕੇ ਦੇਊਗਾ?
ਹੈਂ?
ਹੈਂ, ਤੂੰ ਰਾਮ ਰਾਮ ਕਰ। ਹੂੰ, ਏਸੀ ਲਵਾ ਆਹ ਸ਼ੁਕਰ ਕਰ ਮੈਨੂੰ ਕੂਲਰ ਤਾਂ ਲਿਆ ਕੇ ਦੇ ਦਿੱਤਾ ਉਹਨੇ।
ਅੱਛਾ, ਕਿਉਂ?
ਆ ਵੀ ਮਿੰਟਾਂ ਕਰਕੇ ਮੈਂ ਮੰਗਾਇਆ ਹੈਗਾ ਲੜਾਈ ਕਰਕੇ। ਉਹ ਤਾਂ ਕਹਿੰਦਾ ਛੱਤ ਵਾਲਾ ਪੱਖਾ ਹੀ ਵਾਧੂ ਆ।
ਇਹ ਵੀ ਚੱਲਦਾ ਜਿਹਾ ਲੈਤਾ ਸੁੰਨੇ, ਕੋਈ ਵਧੀਆ ਲੈਣਾ ਦੀ ਕੰਪਨੀ ਦਾ।
ਸ਼ੁਕਰ ਆ ਚੱਲਦਾ ਤਾਂ ਆ ਗਿਆ।
ਮੈਂ ਤਾਂ ਐਂ ਕਹਿੰਦਾ ਏਸੀ ਲਵਾ ਲਓ, ਹੁਣ ਤਾਂ ਕਿਸ਼ਤਾਂ 'ਤੇ ਮਿਲ ਜਾਂਦੇ ਨੇਗੇ, ਥੋੜ੍ਹੇ ਜਿਹਾ ਪੈਸੇ 'ਤੇ ਮਿਲ ਜੂਗਾ, ਚੱਕ ਲਿਓ।
ਤੇ ਕਿਸ਼ਤਾਂ ਭਰੂਗਾ ਕੌਣ ਉਹਦੀਆਂ?
ਕਿਸ਼ਤਾਂ ਤੁਸੀਂ ਭਰੋਗੇ ਜਦੋਂ ਹਵਾ ਤੁਸੀਂ ਏਸੀ ਥੱਲੇ ਬੈਠੋਗੇ।
ਲੈ ਮੈਂ ਕਿੱਥੋਂ ਭਰੂੰਗੀ? ਰੁਪਈਆ ਉਹ ਦਿੰਦਾ ਨਹੀਂ, ਤੈਨੂੰ ਪਤਾ ਤਾਂ ਹੈਗਾ ਡਰਾਈਵਰਾਂ ਦਾ, ਕਿੰਨੇ ਕੰਜੂਸ ਹੁੰਦੇ ਨੇ।
ਵੈਸੇ ਚੱਲ ਭਾਬੀ, ਚੱਲ ਫੇਰ ਕਦੇ ਦੱਸੂ ਤੈਨੂੰ ਮੈਂ ਡਰਾਈਵਰਾਂ ਦੀ ਗੱਲਬਾਤ, ਤੂੰ ਕਹੇਂਗੀ ਪਹਿਲੇ ਦਿਨ ਆਇਆ ਸੀਗਾ ਕੁਛ ਹੋਰ ਹੀ ਲੈ ਕੇ ਬਹਿ ਗਿਆ।
ਨਾ ਦੱਸ ਦੇ।
ਚੱਲ ਕੋਈ ਨਾ। ਅਤੇ ਮੈਂ ਕਹਿੰਦਾ ਸੀਗਾ, ਅਹ ਮੈਂ ਸੁਣਿਆ ਤੂੰ ਰਿਸ਼ਤੇ ਵੀ ਕਰਾਉਣੀ ਹੈਗੀ ਕਿ ਛੱਡ ਤੇ ਹੁਣ?
ਨਾ ਕਰਵਾਉਣੀ ਆ ਰਿਸ਼ਤੇ ਤਾਂ। ਕਿਉਂ, ਕਰਵਾਉਣਾ ਸੀ ਕਿਸੇ ਦਾ?
ਦੇਖ ਲੈ ਭਾਬੀ, ਮੇਰਾ ਵੀ ਉਮਰ ਲੰਘਦੀ ਜਾਂਦੀ ਹੈ, ਕਰਵਾ ਦੇ ਰਿਸ਼ਤਾ ਕੋਈ ਦੇਖ ਕੇ ਕੁੜੀ ਸੋਹਣੀ ਜਿਹੀ, ਤੇਰੇ ਵਰਗੀ ਹੋਵੇ ਦੇਖ।
ਲੈ ਐਡੀ ਕਿੱਡੀ ਗੱਲ ਆ, ਮੈਂ ਕਰਵਾ ਦੂੰਗੀ, ਕੋਈ ਗੱਲ ਨਹੀਂ।
ਹੈਂ?
ਮੈਂ ਤਾਂ ਫਿਰ ਇਕੱਲੇ ਜਾ ਕੇ ਗੱਲ ਛੋ ਛੇੜ ਲੈਣੀ ਆ।
ਹਾਂ, ਕਰੀਂ ਗੌਰ 'ਚ। ਵੈਸੇ ਤਾਂ ਤੂੰ ਵੀ ਪਸੰਦ ਤੀ ਮੇਰੇ, ਜੇ ਤੂੰ ਚੱਲਣਾ ਤੂੰ ਦੇਖ ਲੈ।
ਚੱਲ ਚੰਗਾ। ਚੰਗਾ, ਮੈਂ ਹੁਣ
ਚੱਲ ਮੈਂ ਤਾਂ ਮਜ਼ਾਕ ਕਰਦਾ ਵੀ ਤੇਰੇ ਨਾਲ। ਚੱਲ ਕੋਈ ਨਾ, ਫਿਰ ਮੋਟਰ ਜਦ ਮੈਂ ਲੰਘੂ ਆਹ ਪਾਣੀ ਵਾਲੀ ਬਦਲ ਜੂਗਾ।
ਹਾਂ ਠੀਕ ਹੈ, ਚੰਗਾ।
ਹਾਂ, ਚੱਲ ਦਾਂਗਾ ਮੈਂ।
ਹਾਂਜੀ ਹਾਂਜੀ। ਹਾਂ ਜੀ, ਗੱਡੀ ਤਾਂ ਖਾਲੀ ਹੋ ਗਈ ਤੀ ਆਪਣੀ ਜੀ, ਉਹ ਹੀ ਬੱਤੀ ਇਕਹੱਤਰ। ਹਾਂ ਜੀ, ਉਹ ਨਾਲ ਦਾ ਡਰਾਈਵਰ ਲੈ ਕੇ ਆ ਰਿਹਾ ਹੈਗਾ, ਮੈਂ ਵਗ ਗਿਆ ਸੀ ਘਰੇ। ਉਹ ਤੁਹਾਨੂੰ ਪਤਾ ਹੀ ਆ ਜੀ, ਹੁਣ ਹਫ਼ਤਾ ਉੱਧਰ ਹੀ ਲੰਘ ਗਿਆ ਸਾਰਾ। ਰੈਸਟ ਵੀ ਜ਼ਰੂਰੀ ਆ ਥੋੜ੍ਹੀ ਮੋਟੀ ਸਰੀਰ ਨੂੰ। ਕੋਈ ਨਾ ਜੀ, ਦੋ ਦਿਨ ਤੱਕ ਆਉਣਾ ਮੈਂ। ਉਹ ਗੱਡੀ ਮੈਂ ਆਪੇ ਲੈ ਜੂ ਦੂਜੀ ਵੀ। ਬਾਕੀ ਦੀਪਾ ਆ ਰਿਹਾ ਹੁਣ। ਠੀਕ ਆ ਜੀ। ਚਲੋ ਹੁਣ ਮੈਂ ਘਰੇ ਪਹੁੰਚਣ ਵਾਲਾ ਗਾ। ਹਾਂਜੀ ਹਾਂਜੀ।
ਆਹੋ ਓਏ, ਆਹ ਕਿਹੜਾ ਮੇਰੇ ਘਰੋਂ ਨਿਕਲਿਆ? ਕਿਤੇ ਉਹਨਾਂ ਨੂੰ ਚੋਰੀ ਕਰਕੇ ਲੈ ਗਿਆ, ਝੋਲਾ ਚੱਕੀ ਫਿਰਦਾ। ਚੱਲ ਬਾਕੀ ਨਿੰਮੋ ਨੂੰ ਪੁੱਛਦਾ ਜਾ ਕੇ ਮੈਂ।
ਆ ਗਏ ਤੁਸੀਂ?
ਆ ਗਏ।
ਹੋਰ ਕਿਵੇਂ, ਠੀਕ ਹੋ?
ਬਸ ਠੀਕ ਆ, ਤੈਨੂੰ ਪਤਾ।
ਹੂੰ, ਤੁਸੀਂ ਤਾਂ ਜਾ ਕੇ ਜੀ ਲਾ ਲੈਂਦੇ ਹੋ, ਐਂ ਵੀ ਦੇਖ ਲਿਆ ਕਰੋ ਘਰੇ ਵੀ ਕੋਈ ਹੈਗਾ, ਸਾਰਾ ਦਿਨ ਸੜਕਾਂ ਤੇ ਹੀ ਰਹਿੰਦੇ ਹੋ।
ਓਹੋ ਕਮਲੀ, ਜੇ ਮੈਂ ਕੰਮ ਕਰੂੰਗਾ ਫੇਰ ਹੀ ਘਰੇ ਪੈਸੇ ਆਉਣਗੇ ਦੋ, ਫੇਰ ਹੀ ਕੁਝ ਖਾਣ ਨੂੰ ਲਿਆਵਾਂਗੇ ਆਪਾਂ।
ਨਿਰੇ ਪੈਸਿਆਂ ਵੱਲ ਵੀ ਨਾ ਦੇਖੋ, ਮੇਰੇ ਵੱਲ ਵੀ ਵੇਖ ਲਓ, ਮੈਂ ਵੀ ਤੁਹਾਡਾ ਘਰੇ ਮਹੀਨਾ ਮਹੀਨਾ ਵੇਟ ਕਰਦੀ ਰਹਿੰਦੀ ਹਾਂ। ਐਤਕੀ ਤਾਂ ਤੁਸੀਂ ਪੂਰੇ ਤਿੰਨ ਮਹੀਨਿਆਂ ਬਾਅਦ ਆਏ ਹੋ।
ਉਹ ਕੋਈ ਨੀ, ਕਰਾਂ ਕੀ ਹੁਣ, ਉਹ ਨਾਲ ਦਾ ਡਰਾਈਵਰ ਛੁੱਟੀ ਤੇ ਵਗ ਗਿਆ, ਘਰੇ ਪਤਾ ਨਹੀਂ ਕਹਿੰਦਾ ਕੋਈ ਦਿੱਕਤ ਹੋ ਗਈ ਉਹਨਾਂ ਦੇ, ਫਿਰ ਮੈਨੂੰ ਲਾਉਣਾ ਪੈ ਗਿਆ ਦੋਨੇ ਗੱਡੀਆਂ 'ਚ ਚੱਕਰ ਆ।
ਹੂੰ, ਤੇ ਤੁਸੀਂ ਤਾਂ ਕੋਈ ਨਹੀਂ ਛੁੱਟੀ ਮਾਰਦੇ, ਤੁਸੀਂ ਵੀ ਮਾਰ ਲਿਆ ਕਰੋ ਫਿਰ ਉਹਨਾਂ ਵਾਂਗੂ ਛੁੱਟੀਆਂ।
ਉਹ ਫਿਰ ਸੋਚਣਾ ਪੈਂਦਾ ਆਪਣਾ ਸਰਦਾ ਹਾਲੇ ਘਰੇ।
ਆਹੋ।
ਸੱਚ ਇੱਕ ਗੱਲ ਦੱਸ ਮੈਨੂੰ, ਆਹ ਕੌਣ ਲੰਘਿਆ ਮੁੰਡਾ ਆ ਬਾਹਰ?
ਮੁੰਡਾ ਜਾਂ ਅੱਛਾ ਉਹ ਉਹ ਤਾਂ ਮਿਸਤਰੀ ਸੀ, ਆਹ ਕੂਲਰ ਖਰਾਬ ਹੋ ਗਿਆ ਸੀਗਾ, ਫਿਰ ਇਹਨੂੰ ਠੀਕ ਕਰਵਾਇਆ।
ਪਹਿਲਾਂ ਕਦੇ ਆਪਣੇ ਪਿੰਡ ਦੇਖਿਆ ਨਹੀਂ ਗਿਆ, ਨਵਾਂ ਲੱਗਦਾ ਆਇਆ ਹੋਇਆ।
ਉਹ ਤਾਂ ਮੈਨੂੰ ਪਤਾ ਨਹੀਂ ਜੀ ਕਿਹੜੇ ਪਿੰਡ ਦਾ ਆ, ਮੈਂ ਤਾਂ ਪ੍ਰੀਤ ਨੂੰ ਫੋਨ ਕੀਤਾ ਸੀ, ਉਹਨੇ ਭੇਜਿਆ ਸੀ ਇਹ।
ਇਹ ਕਮਲੀਏ, ਮਾੜਾ ਜਿਹਾ ਬਚ ਕੇ ਰਿਹਾ ਕਰ, ਇਹੋ ਜਿਹੇ ਚੋਰ ਲਫੰਗੇ ਹੁੰਦੇ ਨੇ। ਖੇਤਾਂ ਦੇ ਘਰ ਆ, ਕੱਲੀ ਤੂੰ ਰਹਿਣੀ ਆ ਉਰੇ, ਕਿਸੇ ਨੂੰ ਭੇਤ ਨਾ ਦਿਆ ਕਰ ਆਪਦੇ ਘਰ ਦਾ।
ਭੇਤ ਕਾਹਦਾ ਦਿੱਤਾ ਆ, ਮੈਂ ਤਾਂ ਹੁਣ ਕੂਲਰ ਤਾਂ ਠੀਕ ਕਰਾਉਣਾ ਸੀ, ਪਤਾ ਗਰਮੀ ਕਿੰਨੀ ਆ। ਅੱਛਾ ਮੇਰੀ ਗੱਲ ਸੁਣੋ, ਮੈਂ ਤਾਂ ਇਹ ਕਹਿੰਦੀ ਆ, ਹੁਣ ਤਾਂ ਤੁਸੀਂ ਦੇਖੋ ਪੈਸੇ ਤਾਂ ਲਿਆਏ ਹੀ ਹੋਵੋਗੇ ਕਮਾ ਕੇ ਹਨਾ,
ਹਾਂ।
ਆਪਾਂ ਏਸੀ ਨਾ ਲਵਾ ਲਈਏ ਯਾਰ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਲ- ਹਾਂ, ਲੈ ਕਹਿੰਦੀ ਏਸੀ ਨਾ ਲਵਾ ਲਈਏ, ਜੇ ਤੈਨੂੰ ਏਸੀ ਲਵਾ ਕੇ ਦਿੱਤਾ ਅੰਦਰੇ ਬੜੀ ਰਹਿ ਤੂੰ,
ਤਾਂ ਫਿਰ ਕੀ ਹੁੰਦਾ, ਹੁਣ ਅੰਦਰੇ ਬੈਠੂੰ ਗਰਮੀ 'ਚ, ਹੁਣ ਮੈਂ ਕਿਵੇਂ ਚੋਰੀ ਕਰ ਲੂੰ, ਵੱਡੇ ਗੇਟ ਨੂੰ ਕੁੰਡਾ ਲਾ ਕੇ ਫੇਰ ਬੈਠਿਆ ਕਰੂੰਗੀ।
ਉਰੇ ਕੋਈ ਚੋਰੀ ਕਰਕੇ ਲੈ ਜਾਊ ਬਾਹਰ ਆ। ਚੋਰਾਂ ਮੂਹਰੇ ਥੋੜ੍ਹੀ ਅੰਦਰ ਦਿੰਦੇ ਨੇ, ਤਾਂ ਬੌਲੀਆਂ ਗੱਲਾਂ ਕਰਦੀ ਆ।
ਹੂੰ, ਤੁਸੀਂ ਬਹਾਨੇ ਲਾਉਂਦੇ ਹੋ, ਤੂੰ ਐਂ ਕਹਦੇ ਹਾਂ ਮੈਂ ਲਵਾ ਕੇ ਨਹੀਂ ਦੇਣਾ।
ਜੇ ਲਵਾ ਕੇ ਦਿੱਤਾ ਫਿਰ ਤੂੰ ਲਿਕੜਨੀ ਨਹੀਂ ਬਾਹਰ ਜਮੀ ਵੀ।
ਹੂੰ, ਬਸ ਫਿਰ ਗੱਲ ਹੀ ਖਤਮ ਆ, ਤੁਸੀਂ ਤਾਂ ਲਵਾਉਣਾ ਹੀ ਨਹੀਂ ਹੈਗਾ, ਮੈਂ ਹੀ ਪਾਗਲ ਆ ਜਿਹੜੀ ਗੱਲ ਛੇੜ ਲੈਂਦੀ
ਓਏ ਕੱਲੀ ਤਾਂ ਤੂੰ ਹੈਗੀ ਆ, ਤੈਨੂੰ ਕੂਲਰ ਬਥੇਰਾ ਗਾ, ਬਥੇਰੀ ਹਵਾ ਮਾਰਦਾ ਗਾ।
ਆ। ਤਾਂ ਜਦੋਂ ਤੁਸੀਂ ਆਉਂਦੇ ਹੋ, ਜਦੋਂ ਦੋ ਭੈਣ ਭਾਈ ਆ ਜਾਂਦੇ ਨੇ, ਉਦੋਂ ਗਰਮੀ ਵਾਲੇ ਆ ਜਾਂਦੇ, ਪਤਾ ਮੈਨੂੰ ਕਿੰਨਾ ਔਖਾ ਹੋ ਜਾਂਦਾ ਇੱਕ ਕੂਲਰ ਨਾਲ। ਆ ਪਿਛਲੇ ਮਹੀਨੇ ਤੁਹਾਡੀ ਭੈਣ ਆਈ ਸੀ, ਨਾਲ ਉਹਦੇ ਜਵਾਕ ਆਏ ਸੀ, ਆ ਮੈਨੂੰ ਹੀ ਪਤਾ ਮਹੀਨਾ ਇੱਕ ਕਿਵੇਂ ਕੱਢਿਆ ਗਰਮੀ ਨਾਲ।
ਮੈਨੂੰ ਲੱਗਦਾ ਉਹਨਾਂ ਨੂੰ ਔਖਾ ਘੱਟ ਹੋਇਆ ਹੋਣਾ, ਤੈਨੂੰ ਵੱਧ ਹੋਇਆ ਹੋਣਾ।
ਓਏ ਹੁੰਦਾ ਹੀ ਆ, ਨਿੱਕੇ ਨਿੱਕੇ ਤਾਂ ਨਿਆਣੇ ਸੀ ਉਹਦੇ ਨਾਲ।
ਨਿੱਕੇ ਨਿੱਕੇ ਨਿਆਣੇ ਦੀ ਜਦੋਂ ਵੀ ਘਰੇ ਆਈਦਾ ਤੇਰਾ ਸਿਆਪਾ ਪਹਿਲਾਂ ਮੂਹਰੇ ਹੀ ਕਰਿਆ ਹੋਇਆ ਹੁੰਦਾ ਕੁਛ ਨਾ ਕੁਛ।
ਤੇ ਹੋਰ ਕਿਹਨੂੰ ਕਵਾਂ ਹੁਣ, ਤੁਹਾਨੂੰ ਹੀ ਕਹਿਣਾ ਆ।
ਚਾਹ ਨੀ ਪਾਣੀ ਨੀ, ਹੋਰੇ ਝੱਜੂ ਪਾ ਕੇ ਬਹਿ ਜੂ ਵੀਰੇ। ਚੱਲ ਮੈਂ ਨਹਾਉਣਾ ਧੋਣਾ, ਤੂੰ ਰੋਟੀ ਟੁੱਕ ਬਣਾ, ਭੁੱਖ ਲੱਗੀ ਪਈ ਹੈਗੀ।
ਬਣਾਉਣੀ ਆ।
ਕੁੜੇ ਬਹੂ, ਪਤਾ ਨਹੀਂ ਕਿੱਥੇ ਅੰਦਰੇ ਵੜੀ ਰਹਿੰਦੀ ਹੈ ਖੱਡ 'ਚ।
ਹੋਰ ਤਾਈ ਤਕੜੀ ਆ?
ਵੇ ਹਾਂ ਵੇ ਪੁੱਤ, ਸ਼ੁਕਰ ਹੈ ਤੂੰ ਆ ਗਿਆ ਪੁੱਤ।
ਆ ਗਿਆ ਤਾਈ, ਆ ਗਿਆ।
ਕਦੋਂ ਆਇਆ ਤੀ?
ਆਹ।
ਵੇ ਜਿਉਂਦਾ ਰਹਿ, ਤੇਰੀ ਵੱਡੀ ਸਿਰ। ਵੇ ਮੈਂ ਤਾਂ ਟਾਂਟੇ ਕਰਨ ਆਈ ਆਂ। ਆ ਬਿੱਲ ਦੇਖ ਪਹਿਲਾਂ, ਸਾਡਾ ਬਹੂ ਨੇ ਨਾ ਹਰਾਮਣ ਨੇ ਉਹ ਲਵਾ ਲਿਆ ਕਿ ਏਸੀ ਕਦੋਂ ਲਵਾਤਾ ਮੈਂ?
ਲੈ ਤਾਈ,
ਬੰਦੇ ਨਹੀਂ ਕਰਦੀ, ਦਿਨ ਰਾਤ ਚੱਲੀ ਜਾਂਦਾ ਮਾਰ ਮਾਰ।
ਤੁਹਾਡੇ ਤਾਂ ਘਰੇ ਪੜ੍ਹੇ ਲਿਖੇ ਹੈਗੇ ਨੇ, ਉਹਨਾਂ ਨੂੰ ਪੁੱਛਿਆ।
ਵੇ ਕੌਣ ਦੱਸਦਾ, ਮੈਨੂੰ ਤਾਂ ਕਹਿੰਦੇ ਕੁਛ ਨਹੀਂ ਆਇਆ, ਪਤਾ ਨਹੀਂ ਮੈਨੂੰ ਤਾਂ ਊਈਂ ਸ- ਜਾਗਦੀ ਨੂੰ ਸਮਾਨ ਦੇ ਨੇ। ਤੂੰ ਦੇਖ, ਮੈਂ ਤਾਂ ਮਾਂ ਤੇਰੀ ਬਹੂ ਕੋਲ ਵੀ ਤੂੰ ਵੀ ਪੜਿਆ ਹੋਇਆ ਹੈ।
ਉਹ ਬੇਬੇ ਤਾਂ ਜੁੰਟੀ ਬਹੁਤ ਮਚਾ ਰੱਖਿਆ ਨੇ, ਦਸ ਹਜ਼ਾਰ ਬਿੱਲ ਤਾਂ ਆ ਰਿਹਾ ਸਾਨੂੰ।
ਬੂ ਵੇ ਮੈਂ ਬੂ ਵੇ ਮੈਂ ਮਰ ਜਾ ਰੱਬਾ, ਉਹ ਗੱਲ ਹੋ ਗਈ, ਮਾਂ ਫਿਰੇ ਫੋਸੀ ਫੋਸੀ ਨੂੰ ਪੁੱਤ ਗਾਰੇ ਬਕਸੇ। ਲੈ ਦੇਖ ਲੈ, ਮੈਨੂੰ ਤਾਂ ਰੇਤੇ ਹੀ ਪਾਤਾ ਜਾਗਦੀ ਨੂੰ ਨਾ, ਚੱਕ ਕੇ ਬੈਨਾ ਕਰੀ ਪਾਉਂਦੇ ਨੇ, ਕਹਿੰਦੇ ਰੁਪਈਆ ਵੀ ਨਹੀਂ ਆਇਆ।
ਲੈ ਹੁਣ ਏਸੀ ਲਵਾ ਕੇ ਬਿੱਲ ਤਾਂ ਆਊਗੀ ਤਾਈ ਫਿਰ।
ਵੇ ਮੈਥੋਂ ਚੋਰੀਆਂ ਲਵਾਏ, ਉਹ ਗੱਲ ਹੈ ਦਮ ਦਮਾਂ ਦੇ ਖਸਮ ਰੰਨਾਂ ਦੇ। ਆਹ ਕੰਜਰੀ ਨਾ ਜਿਹੜੀ ਸਾਡੀ ਬਹੂ, ਬਸ ਚੁੱਪੇ ਕਰ ਜਾ, ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆਂ।
ਤੂੰ ਮੈਨੂੰ ਲੱਗਦਾ ਪੱਖੇ ਥੱਲੇ ਪੈਂਦੀ ਹੋਵੇਂ,
ਮੈਂ ਤਾਂ ਪੱਖਾ ਹੀ ਬੰਦ ਕਰ ਦਿੰਦੇ ਨੇ, ਜਦੋਂ ਇਹ ਅੱਧੀ ਕੁ ਰਾਤ ਹੋ ਗਈ ਬਾਥਰੂਮ ਕਰਨ ਆਉਣਗੇ, ਪੱਖਾ ਹੀ ਬੰਦ ਕਰ ਜਾਂਦੇ ਨੇ। ਮੇਰੇ ਚ ਕਿਹੜੀ ਜਾਨ ਹੈ?
ਸੁੱਚ ਕੱਟਦੇ ਕਰਤਾ ਤੂੰ।
ਵੇ ਮੈਂ ਕੱਟਦੀ ਨਹੀਂ, ਮੈਂ ਕਿਹਾ ਹੋਰ ਨਾ ਕੁਛ ਕਰਦਾ ਉੱਥੇ ਕਹਿਣਗੇ ਭੈਣ ਚੋਦ ਨਾ ਮਚਾਤਾ।
ਉਹ ਕਾਹਨੂੰ ਮੱਚਦਾ ਆ, ਸਾਡੇ ਵਾਲੇ ਵੀ ਕਹਿੰਦੇ ਮੈਨੂੰ ਏਸੀ ਲਵਾਉਣ ਨੂੰ। ਮੈਂ
ਵੇ ਹੱਥ ਬਣਾ ਲੈ ਭਾਈ, ਵੇ ਤੇਰੀ ਗੱਲ ਤਾਂ ਹੈਗੀ ਵਿਚਾਲੇ, ਜਮਾ ਨਾ ਲਵਾ ਜੇ ਮੇਰੀ ਮੰਨਦਾ, ਇਹ ਤਾਂ ਬਹੁਤ ਕੁਛ ਕਹਿੰਦੀਆਂ ਨੇ, ਲਵਾਈ ਨਾ।
ਲੈ ਤਾਈ ਤੈਨੂੰ ਲੱਗਦਾ ਮੈਂ ਇਹ ਜਿਹਾ? ਮੈਂ ਤਾਂ ਆਪੇ ਨੀ ਲਵਾ ਕਹਿੰਦਾ ਏਸੀ ਉਹਨੂੰ।
ਹਾਂ ਨਾ, ਮੈਂ ਤਾਂ ਕਹਾ ਸੜਕਾਂ ਤੇ ਰਾਤ ਜ- ਨੰਗ- ਝਾਕ ਝਾਕ ਲੰਘਾਉਣਾ, ਇਹ ਐਸੀ ਦੀ ਕਰਤੂਤ ਆ ਤੁਹਾਡੀ।
ਹੋਰ ਜੇ ਏਸੀ ਲਵਾ ਦਿੱਤਾ ਉਹ ਤਾਂ ਅੰਦਰ ਹੀ ਬੜੇ ਰਿਹਾ ਕਰੂਗੀ, ਬਾਹਰ ਮੈਂ ਚੋਰੀ ਹੋਈ ਜਾਵੇ ਉਰੇ।
ਵੇ ਸਾਡੇ ਵੀ ਇਹੀ ਲੱਛਣ ਹੈ, ਮੈਂ ਕੁੱਤੇ ਵਾਂਗੂ ਭੌਂਕਦੀ ਫਿਰੀ ਜਾਂਦੀ ਵਿਹੜੇ 'ਚ, ਦਿਨ ਰਾਤ ਇੱਕ ਬਣਾ ਰੱਖਿਆ ਨਾ ਪੁੱਤ ਖਾਣ ਦਾ। ਮੈਨੂੰ ਨੀ ਗਰਮੀ ਲੱਗਦੀ, ਰੋਟੀ ਮਸਾਂ ਬਣਾਉਂਦੀ, ਉੱਥੇ ਜਾ ਕੇ ਖਾਂਦੀ ਐ, ਬਾਥਰੂਮ ਕਰ ਗਈ, ਲੈਟਰਿੰਗ ਆਹ ਕੰਮ ਨੂੰ ਨਿਕਲਦੀ ਬਾਹਰੇ, ਹੋਰ ਬਾਕੀ ਸਾਰੇ ਮੇਰੇ ਘਰ ਨੇ। ਹੁਣ ਮੁੰਡੇ ਦਾ ਜਿੰਦਰ ਦੱਸੂ, ਉਹ ਗਾਂ ਦੇਊਗਾ। ਮੈਨੂੰ ਤਾਂ ਕਹਿੰਦਾ ਕੁਛ ਨਹੀਂ ਆਇਆ, ਮੈਂ ਤਾਂ ਬੌਲ ਗਲਾ।
ਨਾ ਤਾਈ ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਗੀ, ਉਹ ਤੂੰ ਬਥੇਰਾ ਬੋਲਦੀ ਆ, ਤੈਨੂੰ ਉਹਨਾਂ ਮਰੇ ਤੇਰੀ ਇੱਕ ਵੀ ਨਹੀਂ ਚੱਲਦੀ ਹੈਗੀ ਹੈਗੀ।
ਵੇ ਜਦੋਂ ਮੈਨੂੰ ਆਉਂਦਾ ਹੀ ਨਹੀਂ ਕੁਛ, ਮੈਨੂੰ ਤਾਂ ਕਹਿੰਦੇ ਆਈ ਨਹੀਂ ਬਿੱਲ, ਮੈਂ ਬੋਲ ਕੇ ਕੀ ਕਰਾਂ?
ਚੱਕ ਕੇ ਡੈਂਗਰਾ ਬਾਹਰ ਕੱਢ ਦੇ ਹੈਂ।
ਲੈ ਚੱਲ ਫਿਰ, ਅੱਜ ਤਾਂ ਦੱਸਤਾ, ਚੱਲਣ ਦੇ ਅੱਜ ਏਸੀ, ਦੇਖੀ ਜਾਊ।
ਜੇ ਇਹੀ ਕੁਛ ਹੁੰਦਾ ਰਿਹਾ ਥੋੜਾ ਤਾਂ ਮਿੰਟ 'ਚ ਹੀ ਵਿਕ ਜਾਣਗੇ ਗੁੱਲੀਆਂ ਕੱਲੀਆਂ ਉਰੇ।
ਵੇ ਕਿਹੜੇ ਜ਼ਮੀਨੇ ਰਹਿਣਗੇ ਜਿਹੜੇ ਦੋ ਮਣ ਕਣਕ ਹੁੰਦੀ ਆ, ਬਿੱਲ ਭਰ ਦਿਆ ਕਰਾਂਗੇ, ਫਿਰ ਜਾਇਆ ਕਰਾਂਗੇ, ਠੂਠੇ ਨਾਲ ਕਿਨਾਰਾ ਕਰਦੇ। ਬੀੜੀ ਬੈਠੀ ਆ ਲੈ, ਮੇਰਾ ਪੁੱਤੇ ਕੰਜਰ ਹੈ।
ਭਾਵੇਂ ਕਿਸੇ ਮਰਜ਼ੀ ਨੂੰ ਚੈੱਕ ਕਰਾ ਲਈ, ਬਿੱਲ ਤੋਂ ਦਸ ਹਜ਼ਾਰ ਆਇਆ।
ਵੇ ਸਹੀ ਗੱਲ ਦੱਸਦਾ ਤੂੰ ਤਾਂ ਤਾਂ ਅੱਗੇ ਹੁਣ ਪੁੱਤ ਮੇਰੀ ਗੱਲ ਸੁਣ, ਤੂੰ ਮੈਨੂੰ ਝੂਠ ਬੋਲੇਗਾ?
ਉਹ ਤਾਈ ਮੈਂ ਕੀ ਲੈਣਾ ਝੂਠ ਬੋਲ ਕੇ,
ਵੇ ਇੱਕ ਵਾਰ ਗੱਲ ਸੁਣ ਲੈ, ਹੱਥ ਬੰਨ ਕੇ ਕਹਿਨੀ ਆ ਪੁੱਤ, ਤੂੰ ਨਾ ਲਵਾਈ, ਅਸੀਂ ਤਾਂ ਚੜ ਗਏ ਕੀੜੇ ਦੇ ਭਾਉਣ ਤੇ, ਤੂੰ ਨਾ ਚੜ ਜੀ।
ਮੈਂ ਇਹ ਰਾਹ ਆਉਣ ਵਾਲਾ ਬੰਦਾ ਨਹੀਂ ਗਿਆ।
ਲੈ ਮੈਂ ਤਾਂ ਹੁਣ ਨੀਂਦ ਨਹੀਂ ਆਉਣੀ ਰਾਤ ਨੂੰ ਅੱਜ
ਨਹੀਂ ਤਾਂ ਤੈਨੂੰ ਵੀ ਨਹੀਂ ਆਉਣੀ ਬਿੱਲ ਭਰਨਾ ਜਿਹੜਾ।
ਬਿੱਲ ਦੀ। ਮੈਂ ਤਾਂ ਕਹਿੰਦੇ ਕੁਛ ਨਹੀਂ ਆਇਆ। ਲੈ ਦੇਖ ਲੈ, ਕੱਚ ਮੂੰਗਲਾ ਕੱਢ ਕੇ ਮਾਰਿਆ ਲੀਕ ਦੇ ਜਾਣੀ। ਚੱਲ ਚੰਗਾ, ਰਹਿ ਦੋ ਦਿਨ, ਮੈਂ ਫਿਰ ਆਥਰੇ ਜੇ ਗੇੜਾ ਮਾਰ ਕੇ ਜਾਊਂ ਤੇਰੇ ਕੋਲੇ।
ਕੋਈ ਨਾ ਕੋਈ ਨਾ ਤਾਈ, ਕਰੀਆਂ ਮੈਂ।
ਆਹੋ ਚੰਗਾ ਪੁੱਤ, ਠੀਕ ਹੈ।
ਉਹ ਨਾਲੇ ਤਾਏ ਵਾਸਤੇ ਭੁੱਕੀ ਜਿਹੀ ਮੰਗਾਉਣ ਦੀ ਕਹਿਣ ਤੀ ਮੈਨੂੰ, ਉਹ ਲੈ ਜੀ ਲਿਆ ਕੇ ਥੋੜੀ ਜਿਹੀ ਮੈਂ।
ਵੇ ਮੈਂ ਨਹੀਂ ਇੰਨੀਆਂ ਗੱਲਾਂ ਚਾਹੁੰਦੀ, ਪਲੇ ਦੇ ਜਾਵੇਂ ਤਾਂ ਆਇਆ ਕਰਕੇ।
ਉਹ ਉਹਨੇ ਕਿਹਾ ਤੀ ਮੈਨੂੰ।
ਤੂੰ ਉਧਰ ਜਿੰਦਰ ਨਾਲ ਹੀ ਗੱਲ ਕਰ ਲਈ, ਮੈਂ ਤਾਂ ਲੈਣੇ ਚ ਨਾ ਦੇਣੇ ਨਾ। ਮੇਰੇ ਤਾਂ ਉਹ ਗੱਲ ਕਹਿੰਦੇ ਘਰ ਬਾਰ ਤੇਰਾ, ਕੋਠੀ ਨੂੰ ਹੱਥ ਨਾ ਲਾ। ਉਹ ਤਾਂ ਕਹਿੰਦੇ ਨੇ ਬੇਬੇ ਤੇਰਾ ਸਭ ਕੁਛ, ਮੈਨੂੰ ਕਿਹੜਾ ਤੈਨੂੰ ਫੇਰ ਦੱਸ ਕੇ ਜਾਊਂ ਢਿੱਡ ਦੀਆਂ ਗੱਲਾਂ ਗੁਲਜੋ ਹੋਈ ਪਈ ਐ।
ਚੱਲ ਕੋਈ ਨਾ, ਚਾਹ ਪਾਣੀ ਪੀ ਕੇ ਵਗ ਜਾਂਦੀ ਮੈਂ ਕਹਿਣਾ।
ਆਹੋ ਬਸ ਬਸ ਪੀ ਲਈ ਚਾਹ ਤਾਂ ਮੈਂ ਵਾਧੂ ਪੀ ਲਈ ਚਾਹ।
ਚੰਗਾ ਫਿਰ।
ਚੰਗਾ ਲੈ ਸੁਣ ਲੈ, ਆਹ ਮੁੰਡੇ ਨੇ ਤਾਂ ਮੈਨੂੰ ਗੱਲ ਦੱਸਤੀ, ਗੱਲ ਤਾਂ ਸਹੀ ਤੀ, ਹੋਰ ਹੀ ਟਾਂਟਾ ਕਰਿਆ ਪਿਆ। ਹੁਣ ਜੇ ਬੋਲੂੰਗੀ ਫੇਰ ਉਹੀ ਗੱਲ ਐ, ਕਹਿੰਦੇ ਗੱਜਣੀ ਦੇ ਨਾਲ ਵੱਜਣੀ, ਇਹ ਤਾਂ ਭੌਂਕਦੀ ਫਿਰਦੀ ਐ। ਵੇ ਰੁੱਝ ਜਾਣਿਆ, ਦਸ ਹਜ਼ਾਰ ਕਿੱਥੋਂ ਭਰੇਗਾ? ਉਹ ਮੈਂ ਤਾਂ ਕਦੇ ਦਸ ਰੁਪਈਏ ਨੀ ਲਾਏ ਤੇ। ਹਾਏ ਹਾਏ, ਨਾ ਨੀ ਜੇ ਕੋਈ ਬਗਾਨੀ ਧੀ ਆਵੇ ਚੱਜ ਦੇਵੇ, ਨਹੀਂ ਆਵੇ ਨਾ। ਮੈਂ ਤਾਂ ਖੂੰਜੇ ਲਾ ਰੱਖਿਆ ਬੱਚਰ ਨੇ।
ਹਾਂ ਹਾਂ ਚਰਨੇ, ਉਹ ਫੋਨ ਤਾਂ ਚੱਕ ਲਾ ਕਰ ਯਾਰ। ਉਹ ਜੋੜ ਜਾ ਮੱਚ ਰਿਹਾ ਤੀ ਯਾਰ, ਉਹ ਲਾ ਕੇ ਆਇਆ। ਬਸ ਠੀਕ ਆ, ਮੈਨੂੰ ਇੱਥੋਂ ਚੜ੍ਹ ਕੇ ਲੈ ਕੇ ਜਾ ਬਰੋਟੇ ਕੋਲੋਂ। ਹਾਂ ਹਾਂ ਤੈਨੂੰ ਠੀਕ ਆ ਠੀਕ ਆ।
ਵੀ ਗੱਲ ਸੁਣ,
ਹੋਰ ਭਾਬੀ ਠੀਕ ਆ?
ਮੈਂ ਤਾਂ ਠੀਕ ਆ।
ਕੀ ਗੱਲ ਅੱਜ ਤਾਂ ਨਿੱਖਰੀ ਫਿਰਦੀ ਐ?
ਚੱਲ ਵੇ, ਤੂੰ ਤਾਂ ਆਪ ਮਸਤੀਆਂ ਕਰਦਾ ਵਾ।
ਆਹ ਸੁਰਖੀ ਤੇਰੇ ਬਾਹਲੀ ਜੱਚਦੀ ਆ।
ਅੱਛਾ।
ਹੋਰ ਮੋਤੀਆਂ ਵਰਗੇ ਦੰਦ ਮੇਰੀ ਭਾਬੀ ਦੇ ਹੈਂ, ਉੱਤੋਂ ਨੱਕ 'ਚ ਕੋਕਾ।
ਹੂੰ ਹੂੰ ਨਾ ਇੰਨੀ ਤਾਰੀਫ ਕਾਹਦੀ ਖੁਸ਼ੀ ਚ?
ਨਹੀਂ ਭਾਬੀ, ਤੂੰ ਤਾਂ ਉਹੀ ਮਰੀ ਜਾਂਦੀ ਆ, ਤਾਰੀਫ ਕਰਨੀ ਤਾਂ ਬਣਦੀ ਆ। ਇਹ ਵੈਸੇ ਮੈਨੂੰ ਐ ਲੱਗਦਾ ਚਾਂਦੀ ਦਾ ਗਾ ਕੋਕਾ, ਕੱਢ ਲਾਂ ਮੈਂ ਪਲਾਸ ਨਾਲ?
ਵੀ ਸਿਉਣੇ ਦਾ।
ਹੈ ਸੋਨੇ ਦਾ? ਫਿਰ ਤਾਂ ਮੈਂ ਆਹ ਕਾਂਟੇ ਜੇ ਕੱਢਦਾ ਤੇਰੇ, ਕੱਢ ਲਾਂ?
ਹਰ ਕੱਢ ਲਾ ਕੱਢ ਲਾ।
ਇਦਾਂ ਹੀ ਨਿਕਲ ਜਾਣਗੇ।
ਅੱਛਾ ਮੈਨੂੰ ਐ ਦੱਸ, ਉਹ ਮੋਟਰ ਪਾ ਜਾਂਦਾ ਨਾ, ਦੇਖੀ ਗਰਮੀ ਕਿੰਨੀ ਆ, ਉਹ ਪਾਣੀ ਵਾਲੀ ਮੋਟਰ ਬਿਨਾਂ ਤਾਂ ਠੰਡ ਜੀ ਨਹੀਂ ਪੈਂਦੀ।
ਹਾਂ ਭਾਬੀ, ਜੇ ਇੰਨੀ ਗਰਮੀ ਹੈਗੀ ਤੂੰ ਏਸੀ ਲਵਾ ਲਾ। ਦੇਖ ਕੱਲ ਮੈਂ ਸਰਵਿਸ ਕਰਕੇ ਆਇਆ ਤੀ ਆ ਮਲਕੀਤ ਕੇ, ਉਹ ਵੇਚਦਾ ਗਾ ਹੈ, ਏਸੀ ਵੀ ਵਧੀਆ ਹੈਗਾ।
ਵੇਚਦੇ ਤਾਂ ਮੈਂ ਕੀ ਕਰਨਾ, ਉਹ ਲੈ ਵੀ ਕੇ ਵੀ ਦੇਵੇ, ਉਹ ਤਾਂ ਮੰਨਦਾ ਹੀ ਨਹੀਂ ਅਸੀਂ ਨੂੰ।
ਮਨਾ ਲਾ ਫਿਰ ਤੂੰ ਕਵੇਂ ਇੰਨੀ ਸੋਹਣੀ ਭਾਬੀ, ਮੈਂ ਮੇਰੇ ਵਰਗਾ ਤੂੰ ਹੀ ਮੰਨ ਜੇ ਜੇ ਇੱਕ ਵਾਰ ਕਵੇ। ਜੇ ਉਹਦੀ ਜਗ੍ਹਾ ਤੇ ਮੈਂ ਹੁੰਦਾ, ਏਸੀ ਦੀ ਕੀ ਗੱਲ, ਮੈਂ ਤੈਨੂੰ ਸ਼ਿਮਲੇ ਘੁਮਾ ਲਿਆਂਦਾ ਬਰਫ਼ 'ਚ।
ਹੂੰ ਆਹ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਕਹਿੰਦਾ ਤਾਂ ਉਹ ਵੀ ਬੜਾ ਕੁਛ ਹੁੰਦਾ ਸੀ, ਕੀਤਾ ਉਹਨੇ ਕੁਛ ਵੀ ਨਹੀਂ।
ਕਹਿਣ ਦੇ ਗੁਣ ਦੀਆਂ ਕੋਈ ਗੱਲਾਂ ਨਹੀਂ, ਤੂੰ ਹਾਂ ਤਾਂ ਕਰ, ਤੈਨੂੰ ਲੈ ਕੇ ਜਾਵਾਂ ਸ਼ਿਮਲੇ। ਆ ਮੋਟਰਾਂ ਮੋਟਰਾਂ ਦਾ ਕੋਈ ਚੱਕਰ ਹੀ ਨਹੀਂ ਆ, ਦੇਖੀ ਜਾਊਗੀ। ਇਹ ਤਾਂ ਇਹ ਸਾਲ ਆਉਂਦੀ ਰਹਿੰਦਾ ਸੀਜ਼ਨ।
ਏਸੀ ਲਵਾ ਦੇਵੇ ਘਰੇ, ਸ਼ਿਮਲਾ ਤਾਂ ਘਰੇ ਬਣ ਜਾਣਾ।
ਅੱਛਾ ਹਾਂ, ਇਹ ਤਾਂ ਗੱਲ ਹੈਗੀ ਆ।
ਪਰ ਮੰਨਦਾ ਹੀ ਨਹੀਂ, ਕੀਤੀ ਸੀ ਮੈਂ ਗੱਲ ਉਹਦੇ ਨਾਲ।
ਚੱਲ ਐਂ ਕਰ, ਤੂੰ ਮਨਾ ਲਈ, ਤੂੰ ਨੰਬਰ ਦੇ ਦੇ ਮੈਨੂੰ, ਫੋਨ ਕਰਦੀ ਜੇ ਮੈਂ ਅਗਲੇ ਨੂੰ ਕਹਿ ਦੂੰਗਾ ਫਿਰ।
ਲੈ ਨੰਬਰ ਤੈਨੂੰ ਮੈਂ ਕਿੱਥੋਂ ਦਊਂਗੀ, ਮੇਰੇ ਕੋਲੇ ਕਿਹੜਾ ਫੋਨ ਆ?
ਤੇਰੇ ਕੋਲ ਫੋਨ ਹੈ ਹੀ ਨਹੀਂ?
ਕਿੱਥੇ ਆ, ਮੈਨੂੰ ਤਾਂ ਲੈ ਕੇ ਨਹੀਂ ਦਿੱਤਾ ਫੋਨ। ਇੱਕ ਹੈਗਾ ਦੀ ਐਡਾ ਕੁ, ਉਹ ਵੀ ਆਪ ਲੈ ਗਿਆ ਖੋਹ ਕੇ।
ਚੱਲ ਭਾਬੀ ਦੇਖ, ਮੇਰੇ ਲਈ ਦੋ ਫੋਨ ਪਏ ਨੇਗੇ, ਇੱਕ ਫੋਨ ਤੈਨੂੰ ਦੇ ਦੂੰਗਾ ਮੈਂ।
ਨਾ ਤੂੰ ਮੈਨੂੰ ਕਿਉਂ ਫੋਨ ਦੇਵੇਂਗਾ ਵੇ?
ਹੈਂ ਤੂੰ ਮੈਨੂੰ ਯਾਰ ਤੂੰ ਮੇਰਾ ਕੰਮ ਕਰਦੀ, ਮੈਂ ਤੇਰਾ ਕਰ ਦੂੰਗਾ।
ਤੇਰਾ ਕੰਮ?
ਹਾਂ, ਕੋਈ ਕੋਈ ਹੋਊਗੀ ਸਹੇਲੀ ਜਾਂ ਤੇਰੀ ਕੋਈ ਗੁਆਂਢਣ, ਕਿਸੇ ਨਾਲ ਸੈਟਿੰਗ ਹੀ ਕਰਾ ਦੇ ਮੇਰੀ।
ਮੈਂ ਸਮਝੀ ਨਹੀਂ। ਹਾਏ ਲੁੱਚਾ,
ਹੈਂ? ਉਹ ਹੋਰ
ਤੂੰ ਐ ਕਿਹਾ ਕਿ ਮੇਰਾ ਵਿਆਹ ਕਰਾ ਦੇ।
ਤੈਨੂੰ ਪਤਾ ਰਿਸ਼ਤਾ ਤਾਂ ਹੁੰਦਾ ਨਹੀਂ ਗਿਆ, ਤੂੰ ਮੈਨੂੰ ਪਤਾ ਵਿਆਹ ਤਾਂ ਤੇਥੋਂ ਚੜ੍ਹਦਾ ਨਹੀਂ ਗਿਆ ਪੁਲਾਂ ਤੇ ਪਾਣੀ।
ਵੇ ਰਿਸ਼ਤਾ ਦਾ ਤੇਰਾ ਮੈਂ ਕਰਾ ਦੂੰ, ਤੈਨੂੰ ਕਿਹਾ ਤਾਂ ਹੈਗਾ ਸੀ।
ਚੱਲ ਤੂੰ ਸੈਟਿੰਗ ਹੀ ਕਰਾ ਦੇ ਕਿਸੇ ਨਾਲ, ਨਹੀਂ ਤੂੰ ਦੇਖ ਲਾ।
ਹਮ,
ਮੈਂ ਤਾਂ ਚੌੜ ਕਰਦਾ ਹੈਗਾ। ਵੈਸੇ ਵਾਲ ਵਾਲੇ ਸੋਹਣੇ ਲੱਗਦੇ ਨੇ ਭਾਬੀ ਤੇਰੇ, ਆਹ ਜਿਹੜੀ ਲਾਠੀ ਜਿਹੀ ਡਿੱਗਦੀ ਹੈ। ਹੈਂ?
ਹਾਂ ਸੋਹਣੇ ਲੱਗਦੇ ਨੇ।
ਹਾਂ, ਬਾਈ ਨਹੀਂ ਕਹਿੰਦਾ ਕੁਛ?
ਵੇ ਉਹ ਤਾਂ ਨਾ ਸੜਕਾਂ ਤੇ ਹੀ ਨਾ, ਉਹਨੂੰ ਤਾਂ ਸੜਕਾਂ ਨਾਲ ਪਿਆਰ ਆ, ਮੈਨੂੰ ਨਹੀਂ ਹੈ, ਮੇਰੇ ਨਾਲ ਨਹੀਂ ਹੈਗਾ ਉਹਨੂੰ ਪਿਆਰ।
ਵੈਸੇ ਭਾਬੀ ਤੈਨੂੰ ਪਤਾ ਹੀ ਆ, ਜਿਹੜੇ ਡਰਾਈਵਰ ਹੁੰਦੇ ਨੇ ਨਾ, ਇਹਨਾਂ ਦੀਆਂ ਜਨਾਨੀ ਇੱਕ ਨਹੀਂ ਬਥੇਰੀਆਂ ਹੁੰਦੀਆਂ ਨੇ।
ਬਥੇਰੀਆਂ ਮਤਲਬ?
ਤੈਨੂੰ ਪਤਾ ਹੀ ਆ, ਹੁਣ ਕੀ ਦੱਸਾਂ ਤੈਨੂੰ, ਆ ਲੰਬੇ ਰੂਟਾਂ ਦੇ ਹਾਣੀ ਨਹੀਂ ਤਾਂ ਤਾਂ ਹੀ ਤਾਂ ਮੁੜਦੇ ਨਹੀਂ ਗੇ ਹਫਤਾ ਹਫਤਾ ਪੰਦਰਾਂ ਦਿਨ।
ਓਏ ਮ- ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜਿਹੜਾ ਬੰਦਾ ਮੇਰੇ ਨਾਲ ਨਹੀਂ ਦੋ ਮਿੰਟ ਰੋਮਾਂਸ ਕਰ ਸਕਦਾ ਉਹ ਬਾਹਰ ਕੀ ਸਵਾਹ ਕਰੂਗਾ?
ਉਹ ਭਾਬੀ ਮੂੰਗੀ ਦੀ ਦਾਲ ਰੋਜ਼ ਰੋਜ਼ ਥੋੜ੍ਹੀ ਨਾ ਚੰਗੀ ਲੱਗਦੀ ਆ, ਬਾਕੀ ਤੂੰ ਆਪ ਸਮਝਦਾਰ ਆ।
ਚੱਲ ਵੇ ਹੋਰੇ ਪਿੰਗਾ ਪਾ ਕੇ ਬਹਿ ਗਿਆ। ਨਾਲੇ ਇਹ ਇਦਾਂ ਦਾ ਨਹੀਂ ਹੈਗਾ, ਉਹ ਤਾਂ ਕਈ ਵਾਰੀ ਗੱਡੀ ਦਾ ਨੰਬਰ ਨਾ ਲੱਗੇ ਤਾਂ ਲੇਟ ਹੋ ਜਾਂਦਾ।
ਚੱਲ ਕੋਈ ਨਾ। ਉਹ ਚੱਲ ਉਹਦਾ ਨੰਬਰ ਤਾਂ ਪਤਾ ਨਹੀਂ ਗਿਆ, ਆ ਆਪਣੇ ਵਾਲਾ ਨੰਬਰ ਜ਼ਰੂਰ ਲੱਗ ਜੂਗਾ, ਮੈਂ ਤੈਨੂੰ ਲੈ ਕੇ ਦਊਂਗਾ ਫੋਨ।
ਚੱਲ ਚੰਗਾ, ਜਾ ਹੁਣ ਫਿਰ।
ਹਾਂ ਚੰਗਾ ਭਾਬੀ, ਮੈਂ ਤਾਂ ਚੱਲਿਆ।
ਚੱਲ ਠੀਕ ਆ, ਜਾ ਫਿਰ।
ਚੰਗਾ।
ਹਾਏ
ਕੀ ਹੋ ਗਿਆ ਹੈ?
ਹਾਏ ਅੱਖ 'ਚ ਪਤਾ ਨਹੀਂ ਕੀ ਪੈ ਗਿਆ।
ਕੀ ਪੈ ਗਿਆ ਇਹ ਜਾਂ ਲੈ ਦੇਖਾਂ।
ਹੈਂ, ਕੁੜੀ ਕਿਹੜੀ ਹੈ? ਮੈਨੂੰ ਤਾਂ ਦੀਪ ਦੀ ਬਹੂ ਲੱਗਦੀ ਹੈ। ਬੂ ਬਾਖਰੂ ਬਾਖਰੂ ਬਾਖਰੂ, ਨੀ ਮੈਂ ਮਰ ਜਾ।
ਵੇ ਧਿਆਨ ਨਾਲ ਵੇ।
ਲੈ ਹੁਣ ਅੱਖ ਤੇ ਵੜਦਾ ਕੁਛ, ਨੰਨੀ ਹੋ ਗਈ ਏ, ਗੋਲੀ ਲੱਗੀ ਨੀ ਅੱਖ 'ਚ। ਬੂ ਮੈਂ ਮਰ ਜਾ, ਰਾਮ ਰਾਮ ਰਾਮ, ਕੀ ਬਣੂ ਦੁਨੀਆ ਦਾ? ਆਹ ਤਾਂ ਰੋਲਾ ਹੈ ਪਿਆ ਭਾਈ, ਇੱਥੇ ਲੱਕੜਾਂ ਮੈਂ ਮੇਰੇ ਚੱਕ ਕੇ ਲੈ ਜਾਣਾ ਨਾ। ਮੁੰਡੇ ਨੂੰ ਨੀ ਸੰਗ ਲੱਗਦੀ, ਇਹਦਾ ਕੁੱਤੀ ਜਿਹੀ ਜੀ ਹੈਗੀ। ਵੇ ਤੇਰੇ ਘਰੇ ਰੰਗ ਲੱਗਿਆ ਹੋਇਆ ਹੈ, ਵੇ ਤੂੰ ਆਪਦੀ ਇਹਦੇ ਕੁੱਤੀ ਵਾਂਗਰ ਲੱਗ ਕੇ ਆਪਦੀ ਬੇਇੱਜ਼ਤੀ ਕਿਉਂ ਕਰਾਉਣਾ ਹੈ? ਕੀ ਕਰਾਂ, ਤਾਂ ਜੀ ਕਰਦਾ ਪ- ਪਾ ਦਾਂ ਪੱਥਾ, ਦੱਸਾਂ ਦੀਪ ਨੂੰ। ਨਹੀਂ ਮੈਨੂੰ ਐਵੇਂ ਮੈਂ ਕਲੇਸ਼ ਪਵਾ ਕੇ ਰਾਜੀ ਕਿਸੇ ਦੇ। ਬੂ ਬਾਖਰੂ ਬਾਖਰੂ ਬਾਖਰੂ, ਹੁਣ ਕਿਹੜਾ ਸੰਗਦੇ ਨੇ ਇਹਨਾਂ ਦਾ, ਸਾਰੀ ਦੁਨੀਆ ਅੰਨੀ ਕਰਤੀ ਵੀ ਸਾਨੂੰ ਹੀ ਦੀਂਦਾ। ਉਹ ਮੈਂ ਮਰ ਜਾ ਰੱਬਾ, ਕਲਯੁਗ ਆ ਗਿਆ ਭਾਈ, ਕਲਯੁਗ ਆ ਗਿਆ, ਕੁਛ ਨਹੀਂ ਕਹਿ ਸਕਦੇ। ਓ ਹੋ ਹੋ ਹੋ, ਅੱਗ ਮਚਾ ਰੱਖੀ ਐ। ਡੇਲੇ ਨੂੰ ਡੇਲਾ ਦੇਖ ਕੇ ਹੀ ਤਾਂ ਵਿਗੜਦਾ ਹੈ। ਸਿਆਣੀ ਇਸ ਗੱਲ ਸੱਚੀ ਐ, ਇੱਕ ਭੈਂਸ ਲਿਬੜੀ, ਦੂਜੇ ਨਾਤੇ ਧੋਤੇ ਨੂੰ ਮਾਰ ਮਾਰ ਪੂੰਛਾਂ ਸਾਰਿਆਂ ਨੂੰ ਲਵੇੜ ਜੂ, ਆਹ ਲਵੇੜੂ ਹੁਣ ਸਭ ਨੂੰ। ਹਾਏ ਹਾਏ, ਮੈਂ ਤਾਂ ਅੱਖਾਂ ਤੋਂ ਨਹੀਂ ਹੋਣ ਵਾਲੀ ਹੋ ਗਈ। ਜਾਨੀ ਹਾਂ ਮਿਸਤਰੀ ਲੱਗਦਾ ਮੈਨੂੰ ਤਾਂ ਆਉਂਦਾ।
ਨਿਕਲ ਗਿਆ ਵੀ। ਚੱਲ ਠੀਕ ਆ ਫਿਰ, ਮੈਂ ਚੱਲਦਾ ਗਾ।
ਠੀਕ ਆ।
ਗਰਮੀ ਵਾਲੀ ਪੈਂਦੀ ਐ, ਵੇ ਭਾਈ ਮੁੰਡਿਆ ਮਿਸਤਰੀਆ, ਉਰੇ ਆ, ਮੇਰੀ ਗੱਲ ਸੁਣ ਕੇ ਜਾ।
ਉਹ ਹਾਂ ਤਾਈ।
ਪਹਿਲਾਂ ਤਾਂ ਦੱਸੋ ਲਾਣਾ ਮਾਨ ਠੀਕ ਹੈ ਤੁਹਾਡਾ?
ਲਾਉਣਾ ਠੀਕ ਆ, ਲਾਣੇ ਨੂੰ ਕੀ ਕੁਛ ਗੋਲੀ ਵੱਜੀ ਗਈ।
ਵੇ ਗੋਲ ਦਾ ਕਿਉਂ ਵੱਜੇ? ਮੈਂ ਤਾਂ- ਤੂੰ ਤਾਂ ਸਿਰੇ ਦਾ ਮਿਸਤਰੀ ਸਿਰੇ ਦਾ ਮਿਸਤਰੀ ਕਰਦੇ ਨੇ। ਆਹ ਸਾਡਾ ਫਰਿੱਜ ਸਮਾਰ ਕੇ ਆਦੀ ਸਰ ਦੇਣੇ ਹਵਾ ਜੀ ਨਿਕਲ ਕੇ ਉਹ ਫੇਰ ਖੜਾ ਠੀਕਰਾ ਬਣਿਆ।
ਅੱਛਾ, ਗੈਸ ਨਿਕਲ ਗਈ?
ਹੋਰ ਕੀ ਨਹੀਂ ਵੀ।
ਗੈਸ ਤਾਂ ਨਿਕਲਣੀ ਸੀਗੀ, ਇੰਨੀ ਜ਼ਿਆਦਾ ਕੰਜੂਸ ਆ, ਦਸ ਰੁਪਏ ਖਰਚ ਕੇ ਰਾਜੀ ਨਹੀਂ ਗਈ ਤੂੰ। ਸਾਡੇ ਵਾਲੀ ਬੁੜੀ ਨਾਲ ਦੀਆਂ ਨਾ ਤੁਸੀਂ ਮਰਦੀਆਂ ਗੀਆਂ।
ਵੇ ਪੁੱਠੀਆਂ ਗੱਲਾਂ। ਵੇ ਚਲੋ ਉਹ ਤਾਂ ਜਿੱਦੇ ਉੱਥੋਂ ਸਾਡੀ ਟਿਕਟ ਆ ਗਈ ਨਾ, ਕੋਈ ਟਾਲ ਨਹੀਂ ਸਕਦਾ ਨਾ।
ਹੋਰ?
ਮੈਂ ਜਿੰਨੇ ਪੈਸੇ ਮੰਗੇ ਮੈਂ ਤੇਰੇ ਤੇ ਲਾਤੇ, ਤੂੰ ਲੈ ਹੁਣ ਕਹਿੰਦਾ ਕੰਜੂਸ ਹੈ ਤੂੰ ਤਾਂ।
ਮੈਂ ਤੈਨੂੰ ਉਦਣ ਕੀ ਗੱਲ ਕਹੀ ਸੀਗੀ? ਮੈਂ ਗੈਸ ਤਾਈ ਪਾ ਜਾਣਾ ਮੈਂ, ਲੀਕ ਹੋਵੇ ਜੇ ਚੱਲੇ ਬਰਫ ਨਾ ਜਾਵੇ ਕੁਛ, ਮੈਂ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ।
ਵੇ ਫਿਰ ਤੂੰ ਚੱਜ ਦੀ ਚੀਜ਼ ਵੇ ਸ- ਚੱਲ ਛੱਡ ਪਰਾਂ।
ਤੁਹਾਡਾ ਚੱਜ ਦਾ ਹੈ ਨਹੀਂ ਫਰਿੱਜ, ਉਹਦਾ ਕਬਾੜ ਆ, ਨਵਾਂ ਲਿਆਓ।
ਵੇ ਵੇ ਚੱਲ ਚੰਗਾ ਅਸੀਂ ਵੀ ਚੱਲ ਅਸੀਂ ਵੀ ਕਬਾੜ ਆ। ਵੇ ਮੈਂ ਤਾਂ ਇੱਕ ਹੋਰ ਗੱਲ ਸੁਣੀ ਤੀ, ਉਹ ਲੀਦੀ ਦੀ ਬਹੂ ਕਰਨੀ ਲੀਲੇ ਦੀ ਕਹਿੰਦੇ ਨੇ, ਮੈਂ ਤਾਂ ਭੁੱਲ ਵੀ ਜਾਂਦੀ ਆ।
ਹਾਂ।
ਵੇ ਕਿਹਨੂੰ ਭਜਾ ਕੇ ਲੈ ਕੇ ਤੂੰ ਕੱਲ ਰੌਲਾ ਜਿਹਾ ਪਾਇਆ ਪਿਆ ਦੀ?
ਆਏਂ ਕਹਦੇ ਤਾਂ ਤਾਈ, ਕਹਿੰਦੇ ਮੈਂ ਸਵਾਦ ਲੈਣਾ, ਕਹਿੰਦੇ ਅੱਜ ਮੇਰੇ ਢਿੱਡ 'ਚ ਗੋਲੇ ਬਣ ਰਹੇ ਨੇ, ਤੂੰ ਸਵਾਦ ਦੇ ਕੇ ਜਾ ਦੋ ਚਾਰ ਗੱਲਾਂ ਦੇ।
ਚੱਲ ਫਿਰ ਐਂ ਲਾ ਲੈ। ਚੱਲ ਦੱਸ ਫਿਰ। ਹਾਂ ਚੱਲ ਜਿਵੇਂ ਤੂੰ ਕਹੇ ਉਵੇਂ ਹੀ ਸਹੀ।
ਹੁਣ ਜਦੋਂ ਤੈਨੂੰ ਪਤੀ ਦੀ ਗੱਲ ਆ, ਤੂੰ ਮੈਥੋਂ ਕਿਉਂ ਸੁਣਨਾ ਚਾਹੁੰਦੀ ਆ?
ਫੇਰ ਲਾਏ ਤੈਨੂੰ ਨੀ ਪਤਾ ਪੁੱਤ।
ਹੁਣ ਮੇਰੀ ਗੱਲ ਸੁਣ ਲੈ ਫਿਰ ਤੂੰ। ਕੁੜੀਆਂ ਕਰ ਲੈਂਦੇ ਨੇ ਐਡੀਆਂ, ਵਿਆਹੁੰਦੇ ਹੈ ਨਹੀਂਗੇ।
ਹਾਂ ਇਹ ਵੀ ਤੇਰੀ ਗੱਲ ਮੰਨੀ।
ਫਿਰ ਹੁਣ ਕਰਨ ਕੀ ਉਹ ਅਗਲੀਆਂ ਭੱਜਣ ਨਾ। ਹੁਣ ਮੈਨੂੰ ਕਹਿੰਦੀ ਭਾਈ ਭਜਾ ਲਾ, ਕਹਿੰਦੀ ਮੈਂ ਰਾਜੀ ਆ, ਕਹਿੰਦੇ ਪਸੰਦ ਆ ਉਧਰ।
ਉਹ
ਫਿਰ ਮੇਰਾ ਨਹੀਂ ਘਰੇ ਵਿਆਹ ਕਰ ਰਹੇ ਸੀਗੇ।
ਉਹ
ਮੈਂ ਚੱਲ ਮਾਂ ਚੱਲ ਠੀਕ ਆ, ਉਹ ਆਪਾਂ ਹੁਣ ਕੀ ਦੱਸੀਏ ਉਹਦੇ
ਜੁਗ ਨੂੰ ਜੁਗ ਮਿਲ ਗਿਆ। ਵੇ ਕੰਜਰਾ ਉਹ ਤਾਂ ਕੰਜਰੀ, ਤੂੰ ਤਾਂ ਨਾ ਕੰਜਰ ਹੋ ਨਾਲ।
ਉਹਦੇ ਭਾਈ ਥੋੜਾ ਜਿਹਾ ਅੜਬ ਤੇ ਫਿਰ ਰਸਤੇ 'ਚ ਘੇਰ ਲਿਆ। ਹੁਣ ਕੀ ਦੱਸੀਏ ਤੈਨੂੰ ਮੈਂ, ਉਦੋਂ ਬਾਅਦ ਤਾਂ ਹੁਣ ਮੈਂ ਬਸ ਚੁੱਪ ਚੁੱਪ 'ਚ ਭਲੀ ਆ।
ਹੂੰ, ਫਿਰ ਪਾਤੇ ਲੱਲੇ ਵਧੀਆ ਰਿਹਾ। ਹਾਂ ਹੁਣ ਤਾਂ ਬੇਸ਼ਰਮ ਹੋ ਚੁੱਪੇ ਕਰੇ ਗਿੱਦੜ ਡਿੱਗ ਪਿਆ ਟੋਏ ਚ, ਕਹਿੰਦਾ ਯਾਰਾਂ ਦਾ ਮਕਾਨ ਹੈ, ਉਹ ਗੱਲ ਤੇਰੀ ਬਣ ਗਈ।
ਚੱਲ ਤਾਈ ਉਹ ਤਾਂ ਚੱਲ ਜਿਹੜਾ ਕੁਛ ਹੋ ਗਿਆ ਠੀਕ ਆ। ਵੈਸੇ ਜਿਹੜੀ ਆ ਦੀਪੇ ਦੇ ਘਰ ਵਾਲੀ ਆ ਡਰਾਈਵਰ ਦੇ, ਇਹ ਚੰਗੀ ਆ ਮੇਰੀ ਭਾਬੀ, ਇਹ ਮੇਰਾ ਸਾਥ ਕਰਾ ਦੂਗੀ।
ਹੂੰ ਆਹੋ ਕਣਕ ਕੁਣਕ ਕੱਢ ਜਿਆ ਕਰ ਦੇ।
ਉਹ ਤਾਂ ਕੱਢ ਕੇ ਆਇਆ ਮੈਂ ਹੁਣ। ਤੇ ਤੈਨੂੰ ਕਿਵੇਂ ਪਤਾ ਲੱਗ ਗਿਆ?
ਆਹੋ ਮੈਨੂੰ ਪਤਾ ਹੈ ਕਣਕ ਕੁਣਕ ਕੱਢ ਦਿਆ ਕਰ। ਕਿਉਂ ਮੈਂ ਬੌਲੀਆਂ ਮੈਂ ਇਹਨਾਂ ਤੋਂ ਅੱਖਾਂ ਅਜੇ ਤਾਂ ਮੈਂ ਦੀਂਦੇ ਜਿਹਦੇ ਹਟ ਗਏ ਉਹਦੇ ਤੋਂ ਦੇਖ ਲਿਆ ਕਰੂੰਗੀ।
ਅੱਛਾ, ਤੈਨੇ ਪੌੜੀ ਉੱਪਰ ਦੀ ਦੇਖ ਲਿਆ ਹੋਊਗਾ ਉੱਥੋਂ ਲੱਗ ਰਿਹਾ ਸੀ ਮੈਂ ਮਹਾ ਤੇ ਦੇਖਿਆ ਲੱਗਦਾ ਕੋਈ।
ਹਾਂ ਲੈ ਮੈਂ ਬੌਲਿਆ ਤਾਂ ਹੀ ਤਾਂ ਕਹਿਣਾ ਕਿਸੇ ਹੋਰ ਬਹੂ ਦੇ ਵੀ ਦੇਰੀ ਕਰਨਾ ਪੈ ਗਿਆ ਬਈ ਇੱਧਰ ਜਾਂਦਾ ਤਾਂ ਜਾਂਦਾ ਜਾਂਦਾ ਦੋ ਤਿੰਨ ਕੰਮ ਕਰਦਾ ਕਰਨਾ ਕਣ ਐਂ ਕਰਿਆ ਕਰਨਾ, ਕਣਕ ਕੱਢਦਾ ਭਾਈ ਨੇ ਮੋਟਰ ਸਮਾਰਦਾ।
ਚੱਲ ਮੈਂ ਗੱਲ ਸੁਣ, ਜੇ ਤਾਈ ਹੁਣ ਤੇਰੇ ਪੈ ਗਿਆ ਕਣ, ਤੇਰੇ ਵੀ ਤਾਂ ਕੱਢੂੰਗੀ
ਮੈਂ ਤੈਨੂੰ ਕਹਿੰਦੀ ਆ ਵੀ ਤੂੰ ਐਂ ਕਰਿਆ ਕਰ ਭਾਈ ਮੈਂ ਕਣਕ ਕਰੂੰ ਇੰਨੀ ਕੁ ਲੈ ਲਿਆ ਕਰੂੰ ਜੁਗਤ ਮੈਂ ਦੱਸਦੀ ਆ ਵੀ ਭਾਈ ਮੈਂ ਕਣਕ ਕੱਢਦਾ।
ਨਾ, ਤੂੰ ਧਰਨ ਨਹੀਂ ਕੱਢ ਦੇਗੀ, ਕਿਸੇ ਦੀ ਗਰਦਨ ਦੀ ਨਾੜ ਚੜ ਜਾਂਦੀ ਆ ਉਹ।
ਵੇ ਚੱਲ ਬਸ ਕਰ ਵੇ।
ਹੁਣ ਤੂੰ ਵੀ ਤਾਂ ਪੁੰਨ ਦਾ ਕੰਮ ਕਰਦੀ ਆ।
ਵੇ ਤੂੰ ਤਾਂ ਤੇਰੇ ਨਾਲ ਤਾਂ ਭਾਈ ਕੋਈ ਜਿੱਤਿਆ ਨਹੀਂ ਜਾਂਦਾ। ਚੱਲ ਮੈਂ ਕੀ ਲੈਣਾ,
ਚੱਲ ਤਾਈ ਚੱਲ ਤੂੰ ਐਂ ਦੱਸ, ਜੇ ਗੈਸ ਲੀਕ ਹੋ ਰਹੀ ਹੈ ਦੁਬਾਰਾ ਪਾ ਜੂੰਗਾ, ਪੈਸੇ ਲੱਗਣਗੇ ਪਰ।
ਚੱਲ ਲਾ ਦਾਂਗੇ ਪੈਸੇ। ਉਹ ਤਾਂ ਪਤਾ ਨਹੀਂ ਕੀ ਹੋ ਗਿਆ ਉਹਦਾ, ਮੈਨੂੰ ਤਾਂ ਲੀਕ ਦਾ ਨਹੀਂ ਪਤਾ, ਪਤਾ ਨਹੀਂ ਟੁੱਟ ਗਿਆ ਕਿ ਪੁਰਾਣਾ ਹੋ ਗਿਆ ਉਹਦਾ, ਬਰਫ ਭੋਰਾ ਨਹੀਂ ਜਿਵੇਂ ਉਹਦਾ ਸੇਕ ਮਾਰਦਾ।
ਨਹੀਂ ਐਂ ਕਰ, ਹਰਮਸ ਮਿਲਿਆ ਤੀ ਮੈਨੂੰ, ਉਹ ਵੇਚਦਾਗਾ ਫਰਿੱਜ, ਅੱਧ ਮੁੱਲ ਚ ਦਵਾ ਦੇਣਾ।
ਹੂੰ ਕੁਛ ਅੱਜ ਦਾ ਹੋਵੇ ਫਿਰ ਤਾਂ ਲੈ ਲੂੰਗੀ, ਕਿਤੇ ਉਹੀ ਗੱਲ ਨਾ ਹੋਵੇ ਖੂਹ ਚੋਂ ਨਿਕਲ ਕੇ ਖਾਤੇ 'ਚ ਵੜ ਜਾ।
ਨਹੀਂ ਨਹੀਂ ਚੱਜ ਦਾਗਾ, ਮੈਥੋਂ ਸਰਵਿਸ ਕਰਵਾਉਂਦਾਗਾ ਉਹ।
ਚੱਲ ਬਈ ਤੂੰ ਤਾਂ ਸਮਾਰ ਕੇ ਨਾ ਜਿਵੇਂ ਬੁੜੀ ਰੋਟੀ ਡੋਬੇ ਚ ਐ ਐ ਚੁੱਪ ਮਿੱਸੀ ਰੋਟੀ ਪਕਾ ਕੇ ਨਾ ਬੁੜੀ ਚੋਪੜ ਕੇ ਐ ਧਰਦੀ ਬਈ ਤੂੰ ਅਗਲੇ ਨੂੰ ਐ ਚੋਪੜ ਜਾਣਾ ਗੱਲਾਂ ਨਾਲ ਵਿੱਚੋਂ ਭਵਾਂ ਬਸ।
ਉਹਦਾ ਵੱਡਾ ਫਰਿੱਜ ਆ ਨਾਲੇ, ਆ ਤੁਹਾਡੇ ਵਰਗਾ ਨਹੀਂ, ਨਿੱਕਾ ਜਿਹਾ।
ਚੱਲ ਠੀਕ ਹੈ।
ਚੱਲ ਠੀਕ ਆ, ਕੁੰਡੀ ਘੱਟ ਲਾਇਆ ਕਰ। ਹਾਂ ਤਾਂ ਹੀ ਤਾਂ ਬਿੱਲ ਨਹੀਂ ਆਉਂਦਾ।
ਹੂੰ ਲੈ ਦੇਖ ਲੈ, ਕਰ ਕਰ ਗਿਆ ਕਿ ਨਾ ਮੂੰਹ ਚੋਪੜੀਆਂ ਗੱਲਾਂ, ਨਾ ਬਹੂ ਦੇ ਕਣ ਕੱਢ ਕੇ ਗਿਆ, ਨਾ ਭੈਣ ਦਾ ਖਸਮਾ। ਜੇ ਪੁੱਛਿਆ ਵੀ ਤੂੰ ਜ਼ਿਆਦੇ ਮਿਸਤਰੀਆਂ ਕਣ ਕੱਢਣ ਦੇ, ਨਾ ਤੂੰ ਮੋਟਰਾਂ ਸਮਾਰਦਾ, ਨਾ ਤੂੰ ਲੋਕਾਂ ਦੇ ਨੂੰਹਾਂ ਧੀਆਂ ਦੇ ਕਣ ਕੱਢਦਾ। ਚਲ ਮੈਂ ਬੋਲੀਏ ਨਹੀਂ, ਮੇਰੀ ਵੀ ਇਹੀ ਜਿਹੀ ਹੈ, ਕੱਲ ਨੂੰ ਮੇਰੀ ਗੁੱਤ ਪੱਟ ਦੂਗੀ। ਮੈਂ ਤਾਂ ਹੁਣ ਚੁੱਪੇ ਕਰ ਗਈ ਵੀ ਬੋਲ ਕੇ ਕੀ ਜੱਗ ਜਿੱਤਿਆ ਜਾਂਦਾ ਹੈ, ਵੀ ਇੱਕ ਚੁੱਪ ਸੌ ਨੂੰ ਹਰਾਉਂਦੀ ਹੈ। ਚੱਲ ਕੰਮ ਕਰਦੀਆਂ, ਕੀ ਹੈ ਇਹਨਾਂ ਦਾ, ਲੰਡੇ ਚੂਹੇ ਫਿਰਦੇ ਨੇ ਭੌਂਕਦੇ। ਨਹੀਂ ਮੇਰਾ ਥੱਬਾ ਲੱਕੜਾਂ ਦਾ ਪਿਆ ਕਿਤੇ ਇਹ ਨਾ ਚੱਕ ਰਿਹਾ ਜੀ ਕੁੜਾ ਵੀਰ।
ਉਹ ਕਾਹਨੂੰ ਬੇਬੇ, ਮੈਂ ਤਾਂ ਰਸਤੇ 'ਚੋਂ ਪਰਾਂ ਕੀਤੇ ਆ, ਲੰਘਦੇ ਵੜਦੇ ਲੱਤਾਂ ਦੇ ਵੱਜਦੀਆਂ ਤੀ ਉਹਨਾਂ ਨੇ।
ਨਹੀਂ ਚੱਲ ਛੱਡ, ਆ ਮੁੰਡਾ ਜਾ ਕੀ ਕਰਦੇ ਤੇਰੇ ਕੋਲ ਖੜਾ
ਕਿਹੜਾ ਮੁੰਡਾ?
ਆ ਮਿਸਤਰੀ?
ਅੱਛਾ, ਇਹ ਤਾਂ ਮੈਂ ਖਿਲਾਰ ਲਿਆ ਸੀ, ਉਹ ਮ- ਕੂਲਰ ਖਰਾਬ ਹੋਇਆ ਪਿਆ ਨਾ, ਮੈਂ ਕਿਹਾ ਮੋਟਰ ਪਾ ਜਾ ਉਹਦੀ।
ਨਾ ਦੀਪ ਨਹੀਂ ਆਇਆ, ਦੀਪ ਤਾਂ ਘਰੇ ਆ ਰਿਹਾ ਹੈਗਾ।
ਲਦੀਪ ਦੇ ਆਉਣ ਤੋਂ ਪਹਿਲਾਂ ਦੀ ਫੜਾਈ ਹੋਈ ਐ ਇਹਨੂੰ ਮੋਟਰ, ਤਾਂ ਕਰਕੇ ਫਿਰ ਇਹ ਮੁੜ ਕੇ ਆਇਆ ਨਹੀਂ।
ਨਹੀਂ ਚੱਲ ਤੂੰ ਕਿਤੇ ਹੁਣ ਮੈਨੂੰ ਗੱਲਾਂ ਚ ਆਉਣ ਦੇਵੇਂਗੀ? ਮੈਂ ਤੈਨੂੰ ਐਂ ਕਹਿਨੀ ਆ, ਤੂੰ ਮੇਰੀ ਨੂੰਹ ਕੋਲ ਨਾ ਜਾਇਆ ਕਰ।
ਕਿਉਂ, ਕੀ ਹੋਇਆ?
ਉਹ ਤਾਂ ਨਾ ਤਾਂ ਉਹਨੂੰ ਪੇਕਿਆਂ ਦਾ ਡਰ ਹੈ ਨਾ ਮੇਰਾ ਹੈ। ਉਹਦਾ ਵਿਗੜ ਕੇ ਤਿਗੜੀ ਫਿਰਦੀ, ਤੂੰ ਨਾ ਨਾਲ ਲੱਗ ਜੀ ਕਿਤੇ। ਜੇ ਕਿਤੇ ਮਾੜੀ ਮੋਟੀ ਮੈਂ ਦੀਪ ਕੋਲ ਗੱਲ ਕਰਤੀ ਨਾ, ਤੈਨੂੰ ਕੁੱਟੂਗਾ ਤਾਂ ਘੱਟ ਘੜੀਸੂ ਜਦੇ ਨਰੇ ਕਰ ਦੂ ਲੀਲੇ।
ਲੈ ਐਂ ਕਿਵੇਂ ਕਰ ਦੂੰ, ਮੈਂ ਕਿਹੜਾ ਕੋਈ ਗਲਤੀ ਕੀਤੀ ਆ?
ਗਲਤੀਆਂ ਤਾਂ ਤੂੰ ਬਥੇਰੀਆਂ ਕਰਦੀਆਂ, ਮੈਂ ਸਾਰੇ ਕਰਤੂਤ ਸੁਣ ਲਈ। ਚੱਲ ਕੋਈ ਨਾ, ਅੱਗੇ ਨੂੰ
ਲੈ ਕੀ ਸੁਣ ਲੈ, ਉਹ ਤਾਂ ਮੇਰੀ ਅੱਖ 'ਚ ਕਣ ਪੈ ਗਿਆ ਸੀ, ਉਹ ਵਿਚਾਰੇ ਨੇ ਕੱਢਤਾ। ਹੋਰ ਦੱਸਿਆ, ਦੇਖ ਅੱਖ ਲਾਲ ਹੋ ਗਈ ਮੇਰੀ। ਹੋਰ ਦੱਸ ਕੀ ਕਰਨਾ ਸੀਗਾ?
ਚੱਲ ਪੈ ਗਿਆ ਉਹ ਕਣ, ਫਿਰ ਤਾਂ ਤੁਸੀਂ ਬਹੁਤ ਕੁਛ ਕਰਦੀ ਹੋ।
ਅਮ,
ਚੱਲ ਚੰਗਾ, ਪੈ ਗਿਆ, ਲੰਘ ਜਾ, ਮੈਂ ਤਾਂ ਚੋਕ ਪਾਥੀਆਂ ਚੱਕ ਕੇ ਲਿਆਉਣੀ ਆ।
ਆਹ ਚੱਲ ਚੱਕ ਲਿਆ, ਉਹੀ ਨਾ ਵਹਿਮ ਕਰਿਆ ਕਰ।
ਚੱਲ ਚੱਲ ਚੰਗਾ।
ਚੱਲ ਨਹੀਂ ਆਉਂਦੀ ਤੇਰੀ ਵਹੁਟੀ ਕੋਲੇ।
ਲੈ ਦੇਖ ਲੈ, ਬਾਹਲੀ ਹੁਸ਼ਿਆਰ ਕਹਾਉਂਦੀ ਹੈ, ਪੱਤਿਆਂ ਤੇ ਜਾ ਗਈ ਕਿ ਨਾ। ਮੈਨੂੰ ਤਾਂ ਅੱਖ 'ਚ ਨਾ ਇਹਨੂੰ ਪੁੱਛੇ ਕੰਜਰੀ ਨੂੰ ਵੀ ਤੇਰੇ ਹੁਣੀ ਜੋ ਮੁੰਡਾ ਤੇਰੇ ਕੋਲ ਹੈਗਾ ਉਹਦੀ ਕਣ ਪਿਆ ਤੀ, ਡਾਂਗਾਂ ਦੀ ਘਾਟ ਹੈ, ਹੁਣ ਹੈ ਨਹੀਂ ਕੋਈ ਪੁੱਛਣ ਵਾਲਾ। ਚੱਲ ਮੈਂ ਤਾਂ ਹੁਣ ਤੀਵੀਂ ਮਾਨੀ ਚੁੱਪ ਕਰ ਗਈ। ਮੈਂ ਵੀ ਐਂ ਜੀ ਕਰਦਾ ਨੀ ਦੀਪ ਤਾਂ ਦੇਵਤਾ ਦੀਪ, ਮੈਂ ਜੀ ਕਰਦਾ ਵੀ ਦੀਪ ਦੇ ਕੰਨ 'ਚ ਮਾੜੀ ਜਿਹੀ ਫੂਕ ਤਾਂ ਮਾਰੂ ਐਤਕੀ ਵੀ ਭਾਈ ਚਾਲ ਚੱਲਣ ਤੇਰੀ ਬਹੂ ਦਾ ਠੀਕ ਨਹੀਂ ਹੈਗਾ, ਫਿਰ ਕੱਲ ਨੂੰ ਮੈਨੂੰ ਕਹੇਗਾ ਤਾਈ ਤੂੰ ਨਿਗਾਹ ਨਹੀਂ ਰੱਖਦੀ। ਅੱਜ ਮੈਂ ਕਰਦੀ ਹਾਂ ਠੀਕ ਗੱਲ। ਚੱਲ।
ਲੈ ਭਾਬੀ ਤਾਂ ਉਹ ਬੈਠੀ ਹੈਗੀ, ਦਈਏ ਇਹਨੂੰ ਫੋਨ ਅੱਜ ਜਾ ਕੇ। ਬੜੀ ਗਰਮੀ ਕਰਾ ਰੱਖੀ ਹੈ ਭਾਬੀ।
ਲੈ ਗਰਮੀ ਵਾਲੇ ਗਰਮੀ ਹੋਊਗੀ, ਮੈਂ ਕਾਹ ਚ ਕਰਾਤੀ?
ਅੱਛਾ ਤੈਨੂੰ ਲੱਗਦੀ ਨਹੀਂ ਹੈਗੀ, ਮੈਨੂੰ ਲੱਗਦਾ ਅੰਦਰ ਬਹਿ ਜਾ ਕਰ।
ਵੇ ਲੱਗਦੀ ਆ, ਉਹ ਵੇਖਾਂ, ਨਾਲੇ ਪੈਸੇ ਕਮਾਉਂਦਾ ਨਾਲੇ ਸਿਰੇ ਦਾ ਕੰਜੂਸ ਆ।
ਅੱਛਾ
ਕਹਿ ਦਿੰਦਾ ਬਾਹਰਲੀ ਹਵਾ ਲੈ ਲਓ, ਲੈ ਕੂਲਰ ਬੰਦ ਕਰ ਦੇ ਕਹਿੰਦਾ।
ਅੱਛਾ, ਕਿੱਥੇ ਗਿਆ ਹੋਇਆ ਹੋਣਾ? ਘਰੇ ਤਾਂ ਨਹੀਂ ਗਿਆ?
ਬਾਹਰੇ ਗਿਆ ਹੋਇਆ।
ਚੱਲ ਵਧੀਆ, ਮੇਰੇ ਤਾਂ ਮੈਂ ਮੌਕੇ ਤੇ ਆਇਆ। ਹੈਂ,
ਇਹ ਜਿਹਾ ਕੀ ਕਰਨਾ ਸੀ ਤੂੰ?
ਅੱਛਾ ਭੁੱਲ ਗਈ ਕੀ ਕਰਨਾ ਹੈ ਜੀ। ਲੈ ਇੱਕ ਮਿੰਟ ਖੜਾ, ਆਹ ਦੇਖ ਫੋਨ।
ਵੀ ਆ ਮੇਰੇ ਲਈ ਲਿਆਇਆ?
ਹਾਂ, ਸਿਮ ਵੀ ਦਿੱਤਾ ਗਾ ਪਾ ਕੇ ਮੈਂ। ਉਹ ਮੈਂ ਚੱਲ ਫਾਲਤੂ ਪਿਆ ਗਾ, ਕੰਮ ਆ ਜੂਗਾ ਆਪਣੇ।
ਤੂੰ ਸੱਚੀ ਮੇਰੇ ਲਈ ਲਿਆਇਆ? ਮੈਨੂੰ ਆਇਆ ਤੀ ਮੈਂ ਮਜ਼ਾਕ ਕਰਦਾ ਹੋਵੇਗਾ।
ਹੋਰ। ਚੱਲ ਕੋਈ ਨਾ, ਮੇਰੀ ਵੀ ਸੈਟਿੰਗ ਕਰਾ ਦੀ ਹੁਣ। ਵੈਸੇ ਤਾਂ ਮੈਂ ਤਾਂ ਤੈ- ਤੂੰ ਵੀ ਵਧੀਆ ਲੱਗਦੀ ਹੈਗੀ, ਹੱਸਦੀ ਦੇਖ ਕਿੰਨਾ ਸੋਹਣੀ ਹੈਗੀ।
ਚੱਲ ਵੇ ਚੰਗਾ।
ਹੈਂ?
ਹੋਰ।
ਹੋਰ ਚੱਲ ਕੋਈ ਨਾ, ਮੈਂ ਹੌਲੀ ਹੌਲੀ ਤੈਨੂੰ ਟੱਚ ਲੈ ਕੇ ਦੇ ਦੂੰਗਾ, ਐਤਕੀ ਕੀਪੈਡ ਲੈ ਕੇ ਦਿੱਤਾ ਹੈਗਾ।
ਚੱਲ ਕੋਈ ਗੱਲ ਨਹੀਂ, ਟੱਚ ਵੀ ਲੈ ਲਾਂਗੇ।
ਹਾਂ, ਮੇਰਾ ਕੰਮ ਵੀ ਕਰਦੀ ਭਾਬੀ, ਦੇਖ ਹਨਾ, ਮੇਰੇ 'ਚ ਵੀ ਕੋਈ ਘਾਟ ਵਾਧ ਹੈ ਨਹੀਂ ਬਾਕੀ।
ਨਾ ਤੂੰ ਵਿਆਹ ਹੀ ਕਰਾ ਲਾ ਵੇ, ਕਿਉਂ ਤੂੰ ਵਾਧੂ ਦੇ ਧੱਕੇ ਖਾਂਦਾ ਫਿਰਦਾ?
ਵਿਆਹ ਤਾਂ ਭਾਬੀ ਕੀ ਦੱਸਾਂ ਤੈਨੂੰ ਮੈਂ, ਕੇਰਾ ਨਾ ਮੈਨੇ ਨਾ ਉਹ ਨੀ ਗਾ ਤੀ ਲੀਲਾ, ਉਹਦੀ ਬਹੂ ਛੇੜਤੀ ਸੀਗੀ।
ਹਾਂ। ਹੂੰ।
ਉਦੋਂ ਬਾਅਦ ਨਾ ਸਾਰੇ ਪਿੰਡ 'ਚ ਭਾਨੀ ਮਾਰਤੀ।
ਵੇ ਫਟੇ ਮੂੰਹ।
ਹੋਰ ਹੁਣ ਗੱਲ ਉੱਡ ਰਹੀ ਹੈ, ਵਿਆਹ ਰਿਸ਼ਤਾ ਨਹੀਂ ਹੁੰਦਾ ਹੈਗਾ।
ਅੱਛਾ।
ਹਾਂ, ਆਹੀ ਚੱਕਰ। ਕੀ ਹੋਇਆ, ਖੜੀ ਗਾ ਤੂੰ ਵੀ? ਅੱਛਾ।
ਤੇਰੀ ਇੰਨੀ ਘਟੀਆ।